ਹਰਭਜਨ ਸਿੰਘ ਅਤੇ ਅਮਿਤ ਮਿਸ਼ਰਾ ਦੇ ਦਮਦਾਰ ਸਪੈਲ ਦੇ ਆਸਰੇ ਟੀਮ ਇੰਡੀਆ ਨੇ ਦੱਖਣੀ ਅਫਰੀਕਾ ਨੂੰ ਚੰਗੀ ਸ਼ੁਰੂਆਤ ਦੇ ਬਾਵਜੂਦ 270 ਦੌੜਾਂ ਤੇ ਰੋਕ ਲਿਆ। ਅਫਰੀਕੀ ਟੀਮ ਦੇ ਕਪਤਾਨ ਏਬੀ ਡਿਵਿਲੀਅਰਸ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ। ਅਫਰੀਕੀ ਟੀਮ ਨੇ ਅੱਜ ਹਾਸ਼ਿਮ ਆਮਲਾ ਦੀ ਜਗ੍ਹਾ ਡੇਵਿਡ ਮਿਲਰ ਤੋਂ ਓਪਨਿੰਗ ਕਰਵਾਈ ਅਤੇ ਡਿਕੌਕ ਅਤੇ ਮਿਲਰ ਨੇ ਮਿਲ ਕੇ ਅਫਰੀਕੀ ਟੀਮ ਨੂੰ ਚੰਗੀ ਸ਼ੁਰੂਆਤ ਦਿੱਤੀ। ਦੋਨਾਂ ਨੇ ਮਿਲ ਕੇ ਪਹਿਲੇ ਵਿਕਟ ਲਈ 72 ਦੌੜਾਂ ਜੋੜੀਆਂ। ਫਿਰ ਮਿਲਰ 33 ਦੌੜਾਂ ਬਣਾ ਕੇ ਹਰਭਜਨ ਸਿੰਘ ਦਾ ਸ਼ਿਕਾਰ ਬਣ ਗਏ। ਜਲਦੀ ਹੀ ਹਾਸ਼ਿਮ ਆਮਲਾ ਵੀ 5 ਦੌੜਾਂ ਬਣਾ ਕੇ ਆਊਟ ਹੋ ਗਏ। ਇਸ ਤੋਂ ਬਾਅਦ ਫਾਫ ਡੁਪਲੇਸੀ ਅਤੇ ਡਿਕੌਕ ਨੇ ਮਿਲ ਕੇ ਤੀਜੇ ਵਿਕਟ ਲਈ 118 ਦੌੜਾਂ ਦੀ ਸਾਂਝੇਦਾਰੀ ਕੀਤੀ। ਇੱਕ ਸਮੇਂ ਤੇ ਅਫਰੀਕੀ ਟੀਮ ਨੇ 2 ਵਿਕਟਾਂ ਦੇ ਨੁਕਸਾਨ ਤੇ 205 ਦੌੜਾਂ ਬਣਾ ਲਈਆਂ ਸਨ, ਪਰ ਫਿਰ ਡੁਪਲੇਸੀ, ਡਿਕੌਕ ਅਤੇ ਡਿਵਿਲੀਅਰਸ ਦੇ ਵਿਕਟ ਡਿੱਗੇ ਅਤੇ ਅਫਰੀਕੀ ਟੀਮ ਦੀ ਹਾਲਤ ਵਿਗੜ ਗਈ। ਅੰਤ 'ਚ ਅਫਰੀਕੀ ਟੀਮ ਨਿਰਧਾਰਿਤ 50 ਓਵਰਾਂ 'ਚ 270 ਦੌੜਾਂ ਹੀ ਬਣਾ ਸਕੀ। ਆਖਰੀ ਓਵਰਾਂ 'ਚ ਭਾਰਤੀ ਪੇਸਰਾਂ ਦੀ ਗੇਂਦਬਾਜ਼ੀ ਵੀ ਦਮਦਾਰ ਰਹੀ ਅਤੇ ਗੇਂਦਬਾਜ਼ਾਂ ਨੇ ਅਫਰੀਕੀ ਬੱਲੇਬਾਜ਼ਾਂ ਨੂੰ ਜ਼ਿਆਦਾ ਰਨ ਬਣਾਉਣ ਦਾ ਮੌਕਾ ਨਹੀਂ ਦਿੱਤਾ। ਡਿਕੌਕ ਨੇ ਭਾਰਤੀ ਗੇਂਦਬਾਜ਼ਾਂ ਖਿਲਾਫ ਦਮਦਾਰ ਖੇਡ ਵਿਖਾਈ ਅਤੇ ਭਾਰਤ ਖਿਲਾਫ ਆਪਣਾ ਚੌਥਾ ਸੈਂਕੜਾ ਜੜਿਆ। ਡਿਕੌਕ 103 ਦੌੜਾਂ ਦੀ ਪਾਰੀ ਖੇਡ ਆਊਟ ਹੋਏ।